ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬੱਗਾ ਸਿੰਘ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਭਾਣੋ ਲੰਗੇ ਪਿੰਡ ਦੇ ਰਹਿਣ ਵਾਲਾ ਜੀ।
ਤਾਂ ਕੀ ਗੱਲ ਕੀ ਹੋ ਗਈ ਅੱਜ ਜਿਹੜਾ ਕਿ ਤੁਸੀਂ ਪੋਸਟ ਆਫਿਸ ਦੇ ਬਾਹਰ ਭੁੱਖ ਹੜਤਾਲ ਤੇ ਬੈਠੇ, ਕੀ ਕਾਰਨ ਕੀ ਹੈ?
ਮੈਂ ਜੀ 24/2/1993 ਤੋਂ dak vibhag ਖੈੜਾ ਦੋਨਾ ਬੀਓ ਵਿੱਚ ਭਰਤੀ ਹੋਇਆ ਸੀ, ਜਿਹਦੇ ਨਾਲ ਮੈਨੂੰ 30 ਸਾਲ ਹੋ ਚੱਲੇ ਆ ਉੱਥੇ ਡਾਕਖਾਨੇ ਖੈੜਾ ਦੋਨਾ ਬੀਓ ਵਿੱਚ ਕੰਮ ਕਰਦੇ ਨੂੰ। ਹੁਣ ਜਿਹੜਾ ਏਐਸਪੀ ਭੰਡਾਰੀ ਆਇਆ, ਇਹ ਮੇਰੀ ਉੱਥੋਂ ਡਾਕ ਡਿਊਟੀ ਖਤਮ ਕਰਕੇ ਸ਼ੇਖੂਪੁਰ ਤੋਂ 8 ਬ੍ਰਾਂਚਾਂ, ਜਿਨ੍ਹਾਂ ਦਾ 100 ਕਿਲੋਮੀਟਰ ਤੋਂ ਪੈਂਡਾ ਉੱਪਰ ਬਣਦਾ, ਵਾਧੂ ਕੰਮ ਕਰਵਾਉਣ ਦਾ ਮੈਨੂੰ ਨੋਟਿਸ ਭੇਜਦਾ, ਧੱਕੇਸ਼ਾਹੀ ਕਰਦਾ, ਮੈਨੂੰ ਨੌਕਰੀ ਤੋਂ ਕੱਢ ਦੇਣ ਦੀਆਂ ਧਮਕੀਆਂ ਦਿੰਦਾ। ਮੇਰੀ ਤਨਖਾਹ ਵੀ ਬੰਦ ਕਰ ਦਿੱਤੀ ਆ ਪਿਛਲੇ ਜੁਲਾਈ ਮਹੀਨੇ ਤੋਂ ਤੇ ਮੈਨੂੰ ਨੌਕਰੀ ਤੇ ਨਹੀਂ ਰੱਖਦਾ, ਮੈਨੂੰ ਧੱਕੇਸ਼ਾਹੀ ਕਰਦਾ ਵਾ। ਮੈਂ ਬਿਮਾਰ ਸ਼ਮਾਰ ਰਹਿੰਦਾ ਵਾ, ਸਰਕਾਰੀ ਮੇਰਾ ਇਲਾਜ ਚੱਲਦਾ ਵਾ, ਅੱਖਾਂ ਵਿੱਚ ਮੇਰੇ ਮੋਤੀਆ ਵਾ, ਪ੍ਰਾਈਵੇਟ ਅਤੇ ਸਰਕਾਰੀ ਮੇਰਾ ਹਸਪੀਟਲ ਤੋਂ ਇਲਾਜ ਚੱਲਦਾ ਵਾ, ਜਿਹਦੇ ਨਾਲ ਮੇਰੀ ਸਿਹਤ ਵੀ ਬਿਮਾਰ ਰਹਿੰਦੀ ਆ ਤੇ ਇਹ ਮੇਰੇ ਨਾਲ ਧੱਕੇਸ਼ਾਹੀ ਕਰਦਾ। ਪਿੱਛੇ ਜਿਹਾ ਮੇਰੀ ਕੁੜੀ ਦੇ ਵਿਆਹ ਦੇ ਕਾਰਨ ਇਹਨੇ ਮੈਨੂੰ ਦਫ਼ਤਰ ਸੱਦ ਕੇ ਮੇਰੇ ਨਾਲ ਬਹੁਤ ਧੱਕਾ ਕੀਤਾ ਅਤੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਤੂੰ ਕੀ ਕਰਦਾ, ਵਿਆਹ ਤੇਰੀ ਕੁੜੀ ਦਾ ਸੀ, ਵਿਆਹ ਮੇਰੀ ਕੁੜੀ ਦਾ ਹੋਵੇ ਤੇ ਮੈਂ ਘਰ ਨਾ ਰਵਾਂ। ਤੇ ਮੈਨੂੰ ਇਹੋ ਜਿਹੀਆਂ ਗੱਲਾਂ ਕਹਿ ਕੇ ਮੈਨੂੰ ਮੇਰੀ ਜਾਤ ਦੇ, ਮੇਰੀ ਸ਼ਾਨ ਦੇ ਖਿਲਾਫ ਵੱਧ ਘੱਟ ਸ਼ਬਦ ਵੀ ਬੋਲੇ ਗਏ, ਜਿਹਦੇ ਨਾਲ ਮੇਰੀ ਧਰਮ ਪਤਨੀ ਵੀਰੋ ਵੀ ਮੇਰੇ ਨਾਲ ਡਾਕਖਾਨੇ ਵੱਡੇ ਆਈ। ਇਹਨਾਂ ਨੇ ਆਪ ਹੀ ਸੱਦਿਆ ਕਿ ਹੋਰ ਦੁਬਾਰਾ ਛੁੱਟੀ ਦੇ ਕੇ ਜਾ। ਛੁੱਟੀ ਦੇ ਕੇ ਜਾਣ ਦੇ ਨਾਲ ਇਹਨਾਂ ਨੇ ਇਹ ਕੁਛ ਮੇਰੇ ਨਾਲ ਕਰਕੇ, ਜਿਹਦੀ ਮੈਂ ਸ਼ਿਕਾਇਤ ਕੀਤੀ ਚੰਡੀਗੜ੍ਹ ਪੀਐਮਜੀ ਤੋਂ, ਉੱਥੋਂ ਇਨਕੁਆਰੀ ਦੇ ਨਾਲ ਇਨਕੁਆਰੀ ਹੋਈ ਤੇ ਇਹ ਉਹਦੇ ਵਿੱਚ ਝੂਠਾ ਸਾਬਤ ਪਾਇਆ ਗਿਆ। ਗਲਤੀ ਮੰਨ ਕੇ ਸੁਪਰਡੈਂਟ ਦੇ ਕੋਲੋਂ ਕਿ ਮੈਂ ਇਹਦੇ ਨਾਲ ਕੋਈ ਵੀ ਧੱਕੇਸ਼ਾਹੀ ਨਹੀਂ ਕਰਾਂ, ਉਹ ਰੰਜਿਸ਼ ਕਾਰਨ ਹੁਣ ਇਹਨੇ ਮੇਰੀ ਇਹ ਡਿਊਟੀ ਦੇ ਨਾਲ ਇਹ ਧੱਕੇਸ਼ਾਹੀ ਕੀਤੀ ਆ। ਮੈਂ ਆਪਣੀ ਧੱਕੇਸ਼ਾਹੀ ਤੋਂ, ਹਰ ਰੋਜ਼ ਦੇ ਜ਼ੁਲਮ ਟੱਕਰ ਤੋਂ ਹਮਾਰਾ ਨਾਰਾ ਹੈ ਕਿ ਮੈਂ ਇਹਦੇ ਨਾਲ ਆਪਣੀ ਹੱਕ ਸੱਚ ਦੀ ਜਿੱਤ ਲਈ ਭੁੱਖ ਹੜਤਾਲ ਡਾਕਖਾਨਾ kapurthala ਦੇ ਬਾਹਰ ਗੇਟ ਤੇ ਬਹਿ ਗਿਆ ਹਾਂ ਪਰਿਵਾਰ ਸਮੇਤ, ਕਿ ਮੇਰੀ ਨਾ ਸੁਣਵਾਈ ਹੋਈ, ਅਣਮਿੱਥੇ ਸਮੇਂ ਲਈ ਮੈਂ ਇਹ ਹੜਤਾਲ ਤੇ ਬੈਠਾ ਰਵਾਂਗਾ।
ਤੇ ਇਸ ਸੰਬੰਧੀ ਤੁਸੀਂ ਕੋਈ ਕੰਪਲੇਂਟ ਕੀਤੀ ਕੋਈ?
ਇਸ ਮਸਲੇ ਸਾਰੀਆਂ ਕੰਪਲੇਂਟਾਂ ਕੀਤੀਆਂ ਹੋਈਆਂ ਮੈਂ। ਐਸਸੀ ਕਮਿਸ਼ਨ ਨੂੰ ਵੀ ਕੀਤੀ ਹੋਈ ਆ, ਲੇਬਰ ਕਮਿਸ਼ਨ ਨੂੰ ਵੀ ਕੀਤੀ ਆ, ਕਪੂਰਥਲੇ ਦੇ ਸਾਰੇ ਡੀਸੀ ਸਾਹਿਬ, ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਸੀਆਈਡੀ ਨੂੰ ਕੰਪਲੇਂਟ ਕੀਤੀ ਹੋਈ ਆ ਕਿ ਜਿਹੜੇ ਸੀਆਈਡੀ ਵਾਲੇ ਕੱਲ੍ਹ ਵੀ ਇੱਥੇ ਆਣ ਕੇ ਉਹਨਾਂ ਨੇ ਮੌਕਾ ਦੇਖਿਆ ਤੇ ਇਹ ਜਿਹੜਾ ਉੱਚ ਅਧਿਕਾਰੀ ਐਸਪੀ ਭੰਡਾਰੀ ਦਫ਼ਤਰ ਦੇ ਵਿੱਚੋਂ ਕਿਤੇ ਚਲੇ ਗਿਆ।
ਹੁਣ ਤੁਸੀਂ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਕੋਈ ਇਨਸਾਫ ਲਈ ਕੀ ਮੰਗ ਕੀ ਕਰਦੇ ਹੋ?
ਇਨਸਾਫ ਦੀ ਮੰਗ ਕਰਦੇ ਹਾਂ ਕਿ ਜਿਹੜੀ ਮੇਰੀ ਪਹਿਲੀ ਡਿਊਟੀ ਆ, ਉਹ ਮੈਨੂੰ ਦਿੱਤੀ ਜਾਵੇ। ਜਿਹੜੀ ਮੇਰੀ ਤਨਖਾਹ ਰੋਕੀ ਹੋਈ ਆ, ਉਹ ਤਨਖਾਹ ਦਿੱਤੀ ਜਾਵੇ, ਜਿਸ ਤਨਖਾਹ ਦੇ ਨਾਲ ਮੇਰੇ ਘਰ ਪਰਿਵਾਰ ਦਾ ਪਾਲਣ ਪੋਸ਼ਣ ਚੱਲਦਾ, ਮੇਰੀ ਦਵਾ ਦਾਰੂ ਦਾ ਸਾਰਾ ਉਹਦੇ ਨਾਲ ਖਰਚਾ ਚੱਲਦਾ।
ਕਹਿਣ ਦਾ ਮਤਲਬ ਕਿਤੇ ਨਾ ਕਿਤੇ ਕਿ ਅਫਸਰਸ਼ਾਹੀ ਤਾਂ ਇਹ ਤੁਹਾਡੇ ਤੇ ਭਾਰੀ ਪੈ ਰਹੀ ਹੈ।
ਹਾਂਜੀ, ਅਫਸਰਸ਼ਾਹੀ ਬਹੁਤ ਸਾਈ ਧੱਕੇਸ਼ਾਹੀ ਕਰਦੀ ਆ, ਭਾਰੀ ਪਈ ਹੋਈ ਆ, ਜਿਹਦੇ ਨਾਲ ਜਿਹੜਾ ਉਹ ਬਹੁਤ ਜ਼ਿਆਦਾ ਜ਼ੁਲਮ ਕਰ ਰਿਹਾ ਮੇਰੇ ਤੇ।